ਮੈਂ ਨਰਿੰਦਰ ਸਿੰਘ, ਟਾਊਨ ਹਾਲ ਵਿੱਚ ਮੌਜੂਦਾ ਸਿਕਿਉਰਿਟੀ ਗਾਰਡ ਡਿਊਟੀ ਕਰ ਰਿਹਾ। ਅਸੀਂ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਕਿ ਇਹ ਵੈਕੈਂਸੀਆਂ ਕੱਢੀਆਂ, ਬੇਰੁਜ਼ਗਾਰ ਐਕਸਮੈਨਾਂ ਵਾਸਤੇ ਇਹ ਉਪਰਾਲਾ ਕੀਤਾ ਹੈ ਤੇ ਅਸੀਂ ਇਹ ਵੈਕੈਂਸੀਆਂ ਜੁਆਇਨ ਕੀਤੀਆਂ ਤੇ ਹੁਣ ਸਕੂਲ ਦੀ ਜ਼ਿੰਮੇਵਾਰੀ ਔਰ ਬੱਚਿਆਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਸਾਡੇ ਹੱਥ ਹੈ।
ਮੇਰਾ ਨਾਮ ਨਰਿੰਦਰ ਕੁਮਾਰ ਸ਼ਰਮਾ ਹੈ। ਮੈਂ ਟਾਊਨ ਹਾਲ ਸਕੂਲ ਦੇ ਵਿੱਚ ਐਜ਼ ਏ ਚੌਂਕੀਦਾਰ ਡਿਊਟੀ ਕਰ ਰਿਹਾ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ ਨੌਕਰੀ ਦੇ ਕੇ ਮੇਰੇ ਬੱਚਿਆਂ ਨੂੰ, ਮੈਨੂੰ, ਮੇਰੇ ਪਰਿਵਾਰ ਨੂੰ ਰੋਜੀ ਰੋਟੀ ਵਾਸਤੇ ਕੀਤਾ।
ਮੇਰਾ ਨਾਮ ਬਲਵਿੰਦਰ ਸਿੰਘ ਹੈ। ਮੈਂ Government Senior Secondary School Eminence Town Hall ਦੇ ਵਿੱਚ ਸਵੀਪਰ ਦੀ ਪੋਸਟ ਤੇ ਹਾਂ। ਮੈਂ ਪੰਜਾਬ ਸਰਕਾਰ ਦਾ ਬਹੁਤ ਹੀ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਸਕੂਲਾਂ ਦੇ ਵਿੱਚ ਸਾਫ਼ ਸਫਾਈ ਨੂੰ ਧਿਆਨ ਵਿੱਚ ਰੱਖਦੇ ਹੋਏ ਸਵੀਪਰ ਦੀ ਪੋਸਟ ਮੈਨੂੰ ਪ੍ਰੋਵਾਈਡ ਕੀਤੀ ਹੈ। ਇਹ ਸਾਰੀ ਸਕੂਲ ਦੀ ਸਾਫ਼ ਸਫਾਈ ਦੀ ਜ਼ਿੰਮੇਵਾਰੀ ਮੇਰੇ ਉੱਤੇ ਹੈ। ਮੈਂ ਪੰਜਾਬ ਸਰਕਾਰ ਦਾ ਹਮੇਸ਼ਾ ਰਿਣੀ ਰਵਾਂਗਾ, ਧੰਨਵਾਦੀ ਰਵਾਂਗਾ ਕਿ ਤੁਸੀਂ ਸਾਡੇ ਰੋਜ਼ਗਾਰ ਬਾਰੇ ਸੋਚਿਆ ਤੇ ਬਹੁਤ ਵਧੀਆ ਸਕੂਲਾਂ ਦਾ ਧਿਆਨ ਰੱਖ ਰਹੇ ਹਾਂ, ਤੇ ਇਸ ਕਰਕੇ ਮੈਂ ਹਮੇਸ਼ਾ ਇੱਥੇ ਡਿਊਟੀ ਪੂਰੀ ਮਿਹਨਤ, ਲਗਨ ਤੇ ਇਮਾਨਦਾਰੀ ਨਾਲ ਨਿਭਾਉਂਦਾ ਰਵਾਂਗਾ।
ਮੈਂ ਬਲਜੀਤ ਕੌਰ, ਜਵਾਹਰ ਨਗਰ ਦੀ ਰਹਿਣ ਵਾਲੀ ਹਾਂ, ਜ਼ਿਲ੍ਹਾ ਅੰਮ੍ਰਿਤਸਰ ਹੈ ਸਾਡਾ। ਸਕੂਲ ਦੇ ਵਿੱਚ ਸਾਨੂੰ ਪੰਜਾਬ ਸਰਕਾਰ ਨੇ ਨੌਕਰੀਆਂ ਦਿੱਤੀਆਂ ਹਨ। ਅਸੀਂ ਪੰਜਾਬ ਸਰਕਾਰ ਦੇ ਬਹੁਤ ਧੰਨਵਾਦੀ ਹਾਂ ਕਿ ਸਾਨੂੰ ਰੁਜ਼ਗਾਰ ਮਿਲਿਆ ਹੈ। ਅਸੀਂ ਆਪਣੇ ਬੱਚਿਆਂ ਦਾ ਵਧੀਆ ਪਾਲਣ ਪੋਸ਼ਣ ਕਰ ਰਹੇ ਹਾਂ ਤੇ ਅਸੀਂ ਪੜ੍ਹਾਈ ਦੇ ਨਾਲ ਨਾਲ ਅਸੀਂ ਸਕੂਲ ਦੀ ਸਾਰੀ ਸਾਫ਼ ਸਫਾਈ ਦਾ ਧਿਆਨ ਰੱਖਦੇ ਹਾਂ ਤੇ ਬੱਚੇ ਇੱਥੇ ਬਹੁਤ ਵਧੀਆ ਪੜ੍ਹਦੇ ਹਨ। ਇੱਥੇ school principal sir, vice principal, ਸਾਰਾ ਸਮੂਹ, ਸਾਰਾ ਸਟਾਫ ਬਹੁਤ ਹੀ ਧੰਨਵਾਦ ਕਰਦੇ ਹਾਂ। ਸਾਰੇ ਹੀ ਰਲ ਮਿਲ ਕੇ ਆਪਣਾ ਸਾਰੇ ਮੁਲਾਜ਼ਮ ਇਕਜੁੱਟ ਰਹਿੰਦੇ ਹਾਂ ਤੇ ਬਹੁਤ ਵਧੀਆ ਸਟਾਫ ਹੈ।